ਸਾਨੂੰ ਤਾਂ ਇੱਥੇ ਆ ਕੇ ਭਾਵੇਂ ਕਿੰਨੀ ਵੀ ਮੁਸੀਬਤਾਂ ਵਾਲਾ ਘਰ ਹੈ, ਪਰ ਇੱਥੇ ਸ਼ਾਂਤੀ ਜਿਹੀ ਮਾਂ ਅੱਜ ਵੇਖੀ ਹੈ।
ਮਾਤਾ ਜੀ ਪੰਜਾਬ ਆ ਚੁੱਕੇ ਨੇ, ਆਪਣੇ ਪੁੱਤ ਨੂੰ ਮਿਲਣ ਦੀ ਆਸ ਦੇ ਵਿੱਚ ਨੇ। ਇਹ ਕਿਹਾ ਜਾ ਸਕਦਾ ਦੁਖਦ ਖਬਰ ਇਹ ਆ ਕਿ ਆਖਰੀ ਸਾਹਾਂ ਦੇ ਵਿੱਚ ਨੇ, ਕਦੇ ਵੀ ਗੁਰੂ ਮਹਾਰਾਜ ਦਾ ਬੁਲਾਵਾ ਉਹਨਾਂ ਨੂੰ ਆ ਸਕਦਾ।
ਇੱਕ ਮਾਂ ਬਿਮਾਰ ਮੰਜੇ ਤੇ ਪਈ ਹੈ, ਪਾਣੀ ਦੇਣ ਵਾਲਾ ਕੋਈ ਨਹੀਂ ਘਰ 'ਚ, ਠੀਕ ਹੈ, ਪਿਓ ਚਲਿਆ ਗਿਆ। ਸੋਚਣ ਤਾਂ ਦਿਲ ਤੇ ਹੱਥ ਰੱਖ ਕੇ ਰੱਖਣ, ਇੱਥੇ ਰੱਖ ਕੇ ਵੇਖਣ ਵੀ ਜੇ ਸਾਡੀ ਮਾਂ ਦਾ ਇਹ ਹਾਲ ਹੋਵੇ।
ਚਾਰ ਸਾਲ ਦਾ ਲੰਮਾ ਸਮਾਂ ਮਾਤਾ ਜੀ ਨੇ ਅਮਰੀਕਾ ਦੀ ਧਰਤੀ ਤੇ ਬਤੀਤ ਕੀਤਾ। ਚਾਰ ਸਾਲ ਬਾਅਦ ਇਸ ਘਰ ਦੇ ਵਿੱਚ ਆਏ ਨੇ। ਸਥਿਤੀ ਉਹ ਨਹੀਂ ਕਿ ਕਿਸੇ ਨਾਲ ਗੱਲ ਕਰ ਸਕਣ, ਕਿਸੇ ਨੂੰ ਪਹਿਚਾਣ ਸਕਣ। ਪਰਿਵਾਰ ਤੋਂ ਪਤਾ ਲੱਗਦਾ ਕਿ ਪਚਾਨਵੇਂ, ਛਿਆਨਵੇਂ ਦੇ ਵਿੱਚ ਹੀ ਹਲੇ ਉਹਨਾਂ ਦੀ ਸੁਰਤੀ ਆ।
ਭਾਈ jagtar singh hawara ਦੀ ਲੜਾਈ ਕੀ ਹੈ? ਵੱਟ ਦੀ ਹੈ, ਬੰਨੇ ਦੀ ਹੈ, ਪੁੱਤ ਦੀ ਹੈ, ਪਰਿਵਾਰ ਦੀ ਕੀ ਹੈ? ਦੱਸੋ ਕਿਹਦੀ ਲੜਾਈ? ਉਹਦੀ ਲੜਾਈ ਤਾਂ ਕੌਮ ਦੀ ਸੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ jagtar singh hawara ਦੇ ਮਾਤਾ ਆਖਰਕਾਰ ਆਪਣੇ ਘਰ, ਆਪਣੇ ਪਿੰਡ ਪਹੁੰਚੇ ਨੇ। ਉਡੀਕ ਆ ਪਿਛਲੇ ਤੀਹ ਬੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਆਪਣੇ ਪੁੱਤਰ ਜਗਤਾਰ ਸਿੰਘ ਨੂੰ ਮਿਲਣ ਦੀ। ਇਸੇ ਕਰਕੇ ਸੰਗਤਾਂ ਲਗਾਤਾਰ ਉਸ ਮਾਂ ਦੇ ਦਰਸ਼ਨਾਂ ਨੂੰ ਇਸ ਹਵਾਰੇ ਪਿੰਡ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਨੇ, ਜਿਸ ਨੇ jagtar singh hawara ਵਰਗਾ ਉਹ ਸੂਰਮਾ ਜੰਮਿਆ, ਜਿਸ ਦੀ ਦਲੇਰੀ ਨੇ ਪੰਜਾਬ ਦੇ ਵਿੱਚ ਹੁੰਦੀ ਕਤਲੋ ਗਾਰਤ ਨੂੰ ਠੱਲ ਪਾਈ। ਜਸਕਰਨ ਸਿੰਘ ਕਾਹਨਸਿੰਘ ਵਾਲਾ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਪਹੁੰਚੇ ਨੇ। ਗੱਲਬਾਤ ਕਰਦੇ ਹਾਂ, ਮਾਤਾ ਜੀ ਦੇ ਦਰਸ਼ਨ ਕਰਕੇ ਆਏ ਨੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜ਼ਿਲ੍ਹਾ ਫਤਿਹਗੜ੍ਹ ਦੇ ਵਿੱਚ ਨਗਰ ਹਵਾਰਾ ਦੇ ਵਿੱਚ, ਜਿਹੜੀ ਧਰਤੀ ਸਾਡੀ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਵਾਲੀ ਧਰਤੀ ਆ, ਅਸੀਂ ਧੰਨ ਹੈ ਮਾਤਾ ਜਿਨ੍ਹਾਂ ਨੇ ਐਡਾ ਕੌਮ ਦਾ ਯੋਧਾ ਜਨਮ ਦਿੱਤਾ। ਧੰਨ ਹੈ ਨਗਰ, ਧੰਨ ਹੈ ਇੱਥੋਂ ਦੇ ਪਿੰਡ ਦੇ ਵਸਨੀਕ ਜਿਨ੍ਹਾਂ ਦਾ ਨਾਂ ਲਿਆ ਹਿੱਕ ਚੌੜੀ ਹੋ ਜਾਂਦੀ ਹੈ। ਭਾਈ ਤੂੰ ਹਵਾਰੇ ਤੋਂ ਆ? ਹਾਂ ਭਾਈ ਮੈਂ ਆ। ਉਹ ਉੱਠ ਕੇ ਐ ਆ ਐਂ ਵੇਂਦਾ, ਮੈਂ ਆ ਜੀ। ਕਿੱਥੋਂ? ਹਵਾਰੇ ਤੋਂ ਮੈਂ ਆ ਜੀ। ਜੇ ਕੋਈ ਬੰਦਾ ਇਹੋ ਜਿਹੀ ਬਦਨਾਮੀ ਵਾਲੀ ਗੱਲ ਕਰਦੇ, ਭਾਵੇਂ ਪਿੰਡ ਕਿੱਡਾ ਵੀ ਚੰਗਾ ਹੋਵੇ, ਤੇ ਉਹ ਫਿਰ ਕਹਿੰਦਾ ਜੀ ਤੁਸੀਂ ਹੋ? ਨਹੀਂ ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਸਾਡੇ ਨਾਲ ਦਾ ਪਿੰਡ ਕਿੱਥੇ ਜੀ। ਨਾ ਨਾ, ਇਸ ਕਰਕੇ ਇਹ ਸਾਰੀ ਕੌਮ ਦਾ ਸਿਰ ਉਹਨਾਂ ਨੇ ਉੱਚਾ ਕੀਤਾ। ਜਿਹੜੀ ਕੌਮ ਦਾ ਜਥੇਦਾਰ, ਇਹ ਜਿਹੜੀ ਉਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ। ਪੰਜਾਬ ਦੇ ਅੰਦਰ ਅੰਧ ਧੁੰਦ ਕਰਦਾ ਬੋਲ ਬੋਲਦਾ ਸੀ ਉਸ ਵੇਲੇ ਦਾ ਜਿਹੜਾ ਦੋ ਪਰਸੈਂਟ ਸਰਕਾਰ ਨੇ ਬਾਈਕਾਟ ਦੇ ਵਿੱਚੋਂ ਬੇਅੰਤ ਸਿੰਘ ਬੁੱਚੜ ਜਿਹੜਾ ਚੀਫ ਮਿਨਿਸਟਰ ਸੀਗਾ, ਉਹਦੀ ਸਰਕਾਰ ਬਣੀ, ਜਿਹਦੀ ਸਰਕਾਰ ਨੇ ਕੋਈ ਪਹਿਆ ਨਹੀਂ ਛੱਡਿਆ, ਕੋਈ ਚਰਸਤਾ ਨਹੀਂ ਛੱਡੀ, ਕੋਈ ਨਹਿਰ ਨਹੀਂ ਛੱਡੀ। ਇੱਥੋਂ ਤੱਕ ਕਿ ਕੌਮ ਦਾ ਜਥੇਦਾਰ ਵੀ ਮੇਰੇ ਸਾਹਮਣੇ ਸ਼ਹੀਦ ਕਰਤਾ, ਮੈਨੂੰ ਵੀ ਠੋਕ ਦੇਣਾ ਸੀ। ਇਸ ਕਰਕੇ ਉਸ ਵਕਤ ਫਿਰ ਜਦੋਂ ਚਾਰ ਚੁਫੇਰੇ ਬਦਅਮਨੀ ਸੀ, ਕੋਈ ਮਾਂ ਆਪਦੇ ਪੁੱਤ ਨੂੰ ਬਾਹਰ ਨਹੀਂ ਸੀ ਕੱਢਦੀ, ਕੋਈ ਸਕੂਲ ਸੁਰੱਖਿਅਤ ਨਹੀਂ, ਦੁਕਾਨ ਸੁਰੱਖਿਅਤ ਨਹੀਂ ਸੀ, ਕੋਈ ਕਿਸਾਨ ਸੁਰੱਖਿਅਤ ਨਹੀਂ, ਕੋਈ ਕੋਈ ਸੁਰੱਖਿਅਤ ਨਹੀਂ ਸੀ। ਫਿਰ ਇਹਨਾਂ ਯੋਧੇ ਨੇ ਭਾਈ jagtar singh hawara, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਲਖਵਿੰਦਰ ਸਿੰਘ ਹੋਰੀ, ਭਾਈ ਸ਼ਮਸ਼ੇਰ ਸਿੰਘ ਹੋਰੀ, ਭਾਈ ਰਾਜੋਆਣਾ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਯੋਧਿਆਂ ਸਾਰਿਆਂ ਨੇ, ਭਾਈ ਦਿਲਾਵਰ ਸਿੰਘ ਜਿਹਦੇ ਜੁੰਮੇ ਸੇਵਾ ਆਈ ਹੈ, ਹੈਂ। ਤੇ ਫਿਰ ਭਾਈ ਉਸ ਯੋਧਿਆਂ ਨੇ ਵੇਖੋ ਖਿੜੇ ਮੱਥੇ ਕਰਕੇ ਸੇਵਾ ਲੈ ਲਈ ਤੇ ਨਾਲ ਦੀ ਨਾਲ ਪੰਜਾਬ ਵਿੱਚ ਸ਼ਾਂਤੀ ਆ ਗਈ। ਸ਼ਾਂਤੀ ਨੂੰ ਸ਼ਾਂਤੀ ਲਿਆਂਦੀ ਹੈ। ਦੂਜੀ ਵਾਰ ਬਾਅਦ ਚ ਦੋ ਸ਼ਾਂਤੀਆਂ ਲਿਆ ਲਿਆਈਆਂ। ਫਿਰ ਉਸ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਵਿੱਚ ਗਲੀਆਂ 'ਚ ਗੁਰੂ ਰੋਲਤਾ, ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਤੁਸੀਂ ਉੱਥੇ ਹੁੰਦੇ ਰਹੇ ਹੋ, ਸਾਰਾ ਕੁਝ ਕੀਤਾ, ਸੜਕੇ ਬੰਦ ਹੋ ਗਏ। ਉਲਟਾ ਸੁਖਬੀਰ ਸਿੰਘ ਬਾਦਲ ਤੇ ਇਸਦੀ ਜੁੰਡਲੀ ਨੇ ਅੱਜ ਹੱਥ ਜੋੜਦੇ ਫਿਰਦੇ ਐ, ਕਦੇ ਬੋਰੀਆਂ ਕਣਕ ਦੀਆਂ ਵੰਡਦੇ ਫਿਰਦੇ ਐ, ਕਹਿੰਦੇ ਵੀ ਕਣਕ ਦੀਆਂ ਬੋਰੀਆਂ ਵੰਡ ਕੇ ਕਿਤੇ ਕੌਮ ਨੂੰ ਗੁੰਮਰਾਹ ਕਰ ਲਾਂਗੇ, ਹੈਂ। ਕਦੇ ਜੀ ਕਹਿੰਦੇ ਜੀ ਨੋਟ ਦੇ ਨੋਟ ਆਏ ਕਿੱਥੋਂ ਆਏ? ਇਹ ਸਾਰਾ ਕੁਝ ਕਰਕੇ ਫਿਰ ਜਦੋਂ ਸਾਰਾ ਕੁਝ ਹੋਇਆ ਤੇ ਕੌਮ ਨੇ ਇਹਨਾਂ ਨੇ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ। ਕੌਮ ਨੇ ਰਿਜੈਕਟ ਕਰਤਾ ਸੀ, ਉਸੇ ਟਾਈਮ ਮੀਟਿੰਗ ਕੀਤੀ ਤੇ ਸਰਬੱਤ ਖਾਲਸਾ ਰੱਖਿਆ, ਉਹਦੇ ਵਿੱਚ ਕੌਮ ਨੇ ਗੁਰੂ ਦੀ ਬੇਅਦਬੀ ਚ ਉਹਦੀ ਕੌਮ ਦਾ ਜਥੇਦਾਰ ਚੁਣ ਲਿਆ।
ਪਰ ਜੀ ਸੁਖਬੀਰ ਸਿੰਘ ਬਾਦਲ ਦੀ ਤੁਸੀਂ ਨੇ ਗੱਲ ਕੀਤੀ ਆ, ਬਾਦਲ ਸਾਹਿਬ ਦਾ ਥੋੜੇ ਦਿਨ ਪਹਿਲਾਂ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਕੌਮ ਦਾ ਜਥੇਦਾਰ ਵੀ ਬਾਹਰ ਹੋਏਗਾ, ਬਾਕੀ ਨੌਜਵਾਨ ਜਿਨ੍ਹਾਂ ਨੇ ਉਸ ਸਮੇਂ ਸਿਰ ਧੜ ਦੀ ਬਾਜੀ ਲਈ ਆ, ਸਾਡੇ ਜੇਲ੍ਹਾਂ ਦੇ ਵਿੱਚ ਜਵਾਨੀ ਉਹਨਾਂ ਨੇ ਗਾਲ ਲੀਆਂ ਨੇ, ਉਹ ਕਹਿੰਦੇ ਮੈਂ ਪਹਿਲ ਦੇ ਆਧਾਰ ਤੇ ਬਾਹਰ ਕਰਵਾਉਂਗਾ ਉਹ ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚੋਂ।
ਹੁਣ ਕੌਮ ਤਾਂ ਮੂਰਖ ਹੀ ਹੋਊਗੀ, ਜਿਹੜੇ ਹਾਥੀ ਦੇ ਦੰਦ ਖਾਣ ਨੂੰ ਹੋਰ ਆ, ਵਿਖਾਉਣ ਨੂੰ ਇਹ ਹੋਰ ਹੈ। ਉਹ ਜਦੋਂ ਬੰਦੀ ਸਿੰਘ ਦਾ ਮੋਰਚਾ ਲੱਗਿਆ, ਅਸੀਂ ਵੀ ਗਏ, ਸੂਰ ਸਿੰਘ ਬੈਠਾ ਸੀ ਤੇ ਪ੍ਰਕਾਸ਼ ਸਿੰਘ ਬਹਿਦਾ ਤਾਂ ਸਾਨੂੰ ਕਹਿੰਦਾ ਸੀ ਮੈਂ ਛੱਡ ਹੀ ਨਹੀਂ ਸਕਦਾ। ਫਿਰ ਅਸੀਂ ਉੱਠ ਕੇ ਖੜੇ ਹੋ ਗਏ ਸਾਰੇ, ਗੁਰਦੀਪ ਸਿੰਘ ਹੋਰੀ, ਜੇ ਨਹੀਂ ਛੱਡਦਾ ਅਸੀਂ ਚੱਲੇ ਹਾਂ। ਅਸੀਂ ਆਖਿਆ ਵੀ ਇਹ ਤਾਂ ਕਿ ਸੁਪਰੀਮ ਕੋਰਟ ਕਰੂਗੀ। ਅਸੀਂ ਆਖਿਆ ਜਦੋਂ ਜੋਧਪੁਰ ਦੇ ਕੈਦੀ ਆਏ ਆ ਬਾਹਰ, ਉਹ ਸੁਪਰੀਮ ਕੋਰਟ ਨੇ ਕੀਤੀ ਹੈ। ਇਹ ਪੋਲੀਟੀਕਲ ਮਾਮਲਾ ਪੋਲੀਟੀਕਲ ਹੋ ਸਕ ਹੋ ਹੋ ਸਕੂਗਾ। ਫੇਰ ਹੀ ਆ ਜਿਹੜੇ ਜੇਲ੍ਹ ਤਬਦੀਲੀਆਂ ਜਿਹੜੀਆਂ ਅਸੀਂ ਕਰਵਾਈਆਂ ਸਾਰਿਆਂ ਨੇ ਰਲ ਮਿਲ ਕੇ, ਉਦੋਂ ਤਾਂ ਛੱਡੇ ਨੇ ਇਹਨਾਂ ਨੇ, ਉਦੋਂ ਤਾਂ ਮਿਲਣ ਨੂੰ ਨਹੀਂ ਫਿਰਦੇ ਸੀ। ਹੁਣ ਕੌਮ ਨੇ ਦਬਾਅ ਪਾਇਆ ਹੈ, ਕੌਮ ਨੇ ਦਬਾਅ ਪਾਇਆ, ਇਹਨੇ ਮਨਜ਼ੂਰ ਕਰਤਾ। ਇਸ ਕਰਕੇ ਇਹ ਕੁਰਸੀ ਬੜੀ ਜਿਹੜੀ ਹੈ, ਇੱਕ ਨਾ ਇੱਕ ਜਾਨਵਰ ਹੈ, ਬਾਂਦਰ ਜਾਨਵਰ ਹੈ, ਬਾਂਦਰ ਵਿਚਾਰਾ। ਉਹ ਬਾਂਦਰ ਜਾਨਵਰ ਹੈ, ਉਹ ਕੀ ਕਰਦਾ ਹੈ, ਉਹ ਜਦੋਂ ਉਹਦਾ ਬੱਚਾ ਹੁੰਦਾ ਹੈ ਹਿੱਕ ਤੇ ਲਈ ਫਿਰਦਾ ਹੈ ਤੇ ਉਹਨੂੰ ਬੜਾ ਕਰਦੇ ਆ, ਖੋਹਣ ਦੀ ਕੋਸ਼ਿਸ਼ ਕਰਦੇ, ਨਾਲ ਨਾਲ ਭੱਜ ਜਾਂਦਾ। ਫਿਰ ਇੱਕ ਬਾਂਦਰ ਦਾ ਬੱਚਾ ਜੇ ਕਿਤੇ ਮਰ ਜਾਵੇ, ਉਹ ਫਿਰ ਬਾਂਦਰੀ ਜਿਹੜੀ ਹੁੰਦੀ ਹੈ ਨਾ, ਉਹ ਹਿੱਕ ਨਾਲ ਲਾ ਕੇ ਫਿਰਦੀ ਹੈ, ਉਹਨੂੰ ਚੀਕ ਚੀਕ ਚਿੰਘਾੜਾ ਕਰਕੇ ਭੱਜ ਜਾਂਦੀ ਹੈ।
ਉਹ ਜਦੋਂ ਭੱਜ ਜਾਂਦੀ ਹੈ ਤੇ ਉਹ ਛੱਡਦੀ ਨਹੀਂ ਬੱਚੀ ਨੂੰ ਆਪਦੀ ਨੂੰ। ਫਿਰ ਜੇ ਕਿਤੇ ਅੱਗੇ ਅੱਗ ਲੱਗੀ ਪਈ ਹੋਵੇ ਨਾ, ਵੀ ਐਂ ਅੱਗ ਦਾ ਲੱਗਦਾ, ਤੇ ਉਹ ਬਾਂਦਰੀ ਆਪਦੇ ਜਿਉਂਦੇ ਬੱਚੇ ਨੂੰ, ਜਿਹੜੀ ਮਰੇ ਬੱਚੇ ਰੱਖੀ ਹੋਈ, ਜਿਉਂਦੇ ਬੱਚੇ ਨੂੰ ਅੱਗ ਸਿੱਟ ਕੇ ਨਿਕਲ ਜਾਂਦੀ ਹੈ। ਇਹ ਜਿਹੜੇ ਲੀਡਰ ਆ ਨਾ, ਜਦੋਂ ਦੀ ਕੁਰਸੀ ਜਾਂਦੀ ਹੈ ਉਦੋਂ ਸਾਰਾ ਪਰਿਵਾਰ ਵੀ ਦਾਅ ਤੇ ਲਾ ਕੇ ਨਿਕਲ ਜਾਂਦੇ, ਕੋਈ ਨਹੀਂ, ਕੁਛ ਮਰਜ਼ੀ ਲੈ ਲਓ, ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ। ਪਰ ਇਸ ਕਰਕੇ ਇਹ ਜਿਹੜਾ ਸਾਰਾ ਸਿਸਟਮ ਹੈ, ਕੌਮ ਦੇ ਦਬਾਅ ਨਾਲ ਸਾਰਾ ਹੋਇਆ, ਕੌਮ ਦੇ ਦਬਾਅ ਦੇ ਨਾਲ ਸਾਡਾ ਜਥੇਦਾਰ ਹੋਇਆ। ਮਾਤਾ ਜੀ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਉਹਨੇ ਅਰਦਾਸ ਕੀਤੀ ਹੈ ਸਾਰਿਆਂ ਨੇ, ਵਾਰਸ ਪੰਜਾਬ ਦੀ ਜਥੇਬੰਦੀ ਆਈ ਸੀਗੀ ਤੇ ਭਾਈ ਤੁਰੰਤ ਸਾਡਾ ਰਿਹਾ ਕਰੋ। ਇਹ ਤਾਂ ਹੁਣ ਕਹਿੰਦੇ ਆ ਵੀ ਅਸੀਂ ਜਥੇਦਾਰ ਮੰਨ ਲਾਂਗੇ, ਕਹਿੰਦੇ ਆ ਨਾ, ਮੈਂ ਅਸੀਂ ਜਥੇਦਾਰ ਮੰਨ ਲਾਂਗੇ, ਅਸੀਂ ਸਾਰਾ ਕੁਝ ਕਰ ਦਿਆਂਗੇ। ਇਹਨਾਂ ਨੂੰ ਇਹ ਪੁੱਛੋ, ਜਦੋਂ ਕੌਮ ਨੇ ਆਪਣੀ ਕੌਮ ਦਾ ਜਥੇਦਾਰ ਚੁਣ ਲਿਆ ਸਰਬੱਤ ਖਾਲਸਾ 'ਚ, ਕੌਮ ਵੱਡੀ ਹੁੰਦੀ ਹੈ ਕਿ ਬੰਦਾ ਵੱਡਾ ਹੁੰਦਾ?
ਕੌਮ
ਉਹਨੂੰ ਤਾਂ ਇਹਨਾਂ ਨੇ ਅਮਾਨਤਾਂ ਨਹੀਂ ਦਿੱਤੀ। ਬੰਦੀ ਸਿੰਘ ਤਾਂ ਇਹਨੇ ਰਿਹਾ ਕੀ ਕਰਾਉਣੇ ਆ, ਉਹ ਤਾਂ ਸਰਕਾਰ ਤੋਂ ਕਰਾਉਣੇ ਆ ਨਾ। ਜਿਹੜਾ ਸ਼੍ਰੋਮਣੀ ਕਮੇਟੀ ਦੇ ਵਾਸੀ ਹੈ ਧਾਮੀ ਸਾਹਿਬ ਅੱਜ ਕਹਿਣ, ਸੁਖਬੀਰ ਬਾਦਲ ਕੇ ਧਾਮੀ ਸਾਹਿਬ ਤਾਂ ਵਿਚਾਰੇ ਇਹ ਕਹਿਣ ਅੱਜ, ਤੇ ਹਵਾਰਾ ਸਾਹਿਬ ਤਾਂ ਜਥੇਦਾਰ ਹੈ ਅੱਜ ਹੀ। ਇਹ ਅੱਜ ਕਹਿਣ ਖਾਂ ਬੰਦੀ ਸਿੰਘ ਦੀ ਗੱਲ, ਅੱਜ ਕਹਿਣ ਹਵਾਰਾ ਸਾਡਾ ਜਥੇਦਾਰ ਕੌਮ ਦਾ ਕਹਿਣ ਖਾਂ।
ਜਦ ਜਦੋਂ ਇਸ ਘਰ ਦੇ ਵਿੱਚ ਪੈਰ ਪਾਇਆ, ਮਾਤਾ ਦੇ ਦਰਸ਼ਨ ਕੀਤੇ, ਮਨ ਦੇ ਬਲਬਲੇ ਕੀ ਕਹਿੰਦੇ ਨੇ?
ਹੁਣ ਕੀ ਦੱਸੀਏ, ਕੀ ਦੱਸੀਏ। ਸਾਨੂੰ ਤਾਂ ਇੱਥੇ ਆ ਕੇ ਭਾਵੇਂ ਕਿੰਨੀ ਵੀ ਮੁਸੀਬਤਾਂ ਵਾਲਾ ਘਰ ਹੈ, ਪਰ ਇੱਥੇ ਸ਼ਾਂਤੀ ਜਿਹੀ ਆ ਗਈ। ਮਾਂ ਅੱਜ ਵੇਖੀ ਹੈ, ਮਾਂ ਅੱਜ ਉਸ ਘਰ ਜੀ ਤੀਹ ਸਾਲ ਪੁੱਤ ਬਾਅਦ ਚ ਰਿਹਾ ਬਾਹਰ, ਹੁਣ ਫੇਰ ਬਾਹਰ ਹੈ। ਇੱਕ ਮਾਂ ਬਿਮਾਰ ਮੰਜੇ ਤੇ ਪਈ ਹੈ, ਪਾਣੀ ਦੇਣ ਵਾਲਾ ਕੋਈ ਨਹੀਂ ਘਰ 'ਚ, ਠੀਕ ਹੈ, ਪਿਓ ਚਲਿਆ ਗਿਆ। ਸੋਚਣ ਤਾਂ ਦਿਲ ਤੇ ਹੱਥ ਰੱਖ ਕੇ ਰੱਖਣ, ਇੱਥੇ ਰੱਖ ਕੇ ਵੇਖਣ ਵੀ ਜੇ ਸਾਡੀ ਮਾਂ ਦਾ ਇਹ ਹਾਲ ਹੋਵੇ, ਗੰਭੀਰਤਾ ਨਾਲ ਸੋਚਣ ਵੀ ਹੁਣ ਇੱਕ ਤਾਂ ਹਵਾਰਾ ਸਾਹਿਬ ਨਾਲ ਤੁਸੀਂ ਧੱਕਾ ਕਰਤਾ, ਇੱਕ ਉਹਦੀ ਮਾਤਾ ਨਾਲ ਧੱਕਾ ਕਰਤਾ, ਕੌਮ ਦੀ ਮਾਤਾ ਧੱਕਾ, ਇੱਕ ਨਵਾਂ ਧੱਕਾ ਕਿ ਪੁੱਤ ਨੂੰ ਉਹਨੂੰ ਮਿਲਾਇਆ ਨਹੀਂ ਜਾ ਸਕਦਾ। ਸਰਕਾਰਾਂ ਕੋਲੇ ਕਿਉਂ ਨਹੀਂ, ਕੀ ਕੀ ਨਹੀਂ ਸਰਕਾਰਾਂ ਕਰਦੀ, ਇੱਕ ਮਿੰਟ ਦੀ ਖੇਡ ਹੈ।
ਚਾਰ ਸਾਲ ਦਾ ਲੰਮਾ ਸਮਾਂ ਮਾਤਾ ਜੀ ਨੇ ਅਮਰੀਕਾ ਦੀ ਧਰਤੀ ਤੇ ਬਤੀਤ ਕੀਤਾ, ਚਾਰ ਸਾਲ ਬਾਅਦ ਇਸ ਘਰ ਦੇ ਵਿੱਚ ਆਏ ਨੇ। ਸਥਿਤੀ ਉਹ ਨਹੀਂ ਕਿ ਕਿਸੇ ਨਾਲ ਗੱਲ ਕਰ ਸਕਣ, ਕਿਸੇ ਨੂੰ ਪਹਿਚਾਣ ਸਕਣ। ਪਰਿਵਾਰ ਤੋਂ ਪਤਾ ਲੱਗਦਾ ਕਿ ਪਚਾਨਵੇਂ, ਛਿਆਨਵੇਂ ਦੇ ਵਿੱਚ ਹੀ ਹਲੇ ਉਹਨਾਂ ਦੀ ਸੁਰਤੀ ਆ। ਇੰਨੀ ਗੰਭੀਰ ਹਾਲਤ ਦੇਖ ਕੇ ਤੁਸੀਂ ਵੀ ਜ਼ਿਕਰ ਕਰਦੇ ਹੋ, ਸੁਪਰੀਮ ਕੋਰਟ ਕੁਝ ਜਾਗੇਗਾ? ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਦੀਆਂ ਕਲਮਾਂ ਜਿਹੜੀਆਂ ਨੇ ਹਵਾਰਾ ਸਾਹਿਬ ਦੇ ਹੱਕ ਦੇ ਵਿੱਚ ਜਾਂ ਉਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਜਿਨ੍ਹਾਂ ਦੇ ਮਾਪੇ ਹਲੇ ਵੀ ਉਡੀਕ ਰਹੇ ਨੇ, ਚੱਲਣਗੀਆਂ ਜੀ?
ਇਹ ਜਿਹੜੇ ਦਿੱਲੀ ਦੇ ਯਾਰ ਆ ਨਾ, ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲੇ, ਉਹਨਾਂ ਨੂੰ ਬਚਾਉਣ ਵਾਲੇ, ਤੇ ਇਹ ਦਰਬਾਰ ਸਾਹਿਬ ਢਾਉਣ ਤੇ ਢਵਾਉਣ ਵਾਲੇ, ਉਹਨਾਂ ਦੇ ਹੱਕ ਖੜੇ ਕਰਨ ਵਾਲੇ, ਜਿਹੜੇ ਬੰਦੇ ਨੇ ਦਰਬਾਰ ਸਾਹਿਬ ਢਵਾਤਾ, ਜਿਹੜੇ ਬੰਦੇ ਨੇ ਪੱਚੀ ਸੌ ਗੁਰੂ ਗ੍ਰੰਥ ਸਾਹਿਬ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ, ਉਹ ਫਿਰ ਸਾਡੇ ਕੌਮ ਦੇ ਜਥੇਦਾਰ ਨੂੰ ਕਿੱਥੇ ਮੰਨਣਗੇ? ਇਸ ਕਰਕੇ ਇਹਨਾਂ ਬੰਦਿਆਂ ਦੇ ਫਸਾਏ ਤੇ ਸਾਰੇ ਸਾਰੇ ਸਿੰਘ ਫਸੇ ਫਿਰਦੇ ਅੰਦਰ। ਉਹਨਾਂ ਦੀ ਕੀ ਭਾਈ jagtar singh hawara ਦੀ ਲੜਾਈ ਕੀ ਹੈ? ਵੱਟ ਦੀ ਹੈ, ਬੰਨੇ ਦੀ ਹੈ, ਪੁੱਤ ਦੀ ਹੈ, ਪਰਿਵਾਰ ਦੀ ਕੀ ਹੈ? ਦੱਸੋ ਕਿਹਦੀ ਲੜਾਈ? ਉਹਦੀ ਲੜਾਈ ਤਾਂ ਕੌਮ ਦੀ ਸੀ। ਹੈਂ, ਜੇਲ੍ਹ ਦੇ ਵਿੱਚ ਜਾ ਕੇ ਵੇਖੋ ਬਾਬਾ ਜੀ ਬਾਬਾ ਜੀ ਕਰਦੇ ਆ।
ਜੇਲ੍ਹ ਦੇ ਵਿੱਚ ਬਾਬਾ ਜੀ ਬਾਬਾ ਜੀ ਕਰਦੇ, ਜਿੰਨੀ ਜੇਲ੍ਹ 'ਚ ਇੱਜ਼ਤ ਆ ਉਨੀ ਸੁਪਰਡੈਂਟ ਦੀ ਨਹੀਂ, ਇਹ ਜਿੰਨੀ ਹਵਾਰਾ ਸਾਹਿਬ ਦੀ ਜੇਲ੍ਹ 'ਚ ਇੱਜ਼ਤ ਹੈ।
ਪਰ ਜੀ ਤੁਸੀਂ ਕਹਿੰਦੇ ਹੋ ਬਾਬਾ ਜੀ ਬਾਬਾ ਜੀ ਕਰਦੇ ਹੋ, ਮਾਫ ਕਰਨਾ, ਇਹ ਸਵਾਲ ਪੁੱਛਣਾ ਪੈ ਰਿਹਾ। ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਜਿੰਨਾ ਚਿਰ ਮੈਂ ਜਿਊਣਾ ਇੱਕ ਮਿੰਟ ਦੇ ਲਈ ਇਹ ਬੰਦੀ ਸਿੰਘ ਜਿਹੜੇ ਨੇ ਬਾਹਰ ਨਹੀਂ ਆ ਸਕਦੇ। ਰਵਨੀਤ ਬਿੱਟੂ ਉਹਨਾਂ ਦਾ ਤਾਂ ਪਿਛਲੇ ਦਿਨ ਹੀ ਇਹ ਬਿਆਨ ਆਉਂਦੇ ਨੇ ਜੀ।
ਉਹ ਇੱਕ ਵਾਰੀ ਕਹਿ ਤਾਂ ਬਹਿੰਦਾ, ਮੁੜ ਕੇ ਪਿਚਕਾਰੀ ਮਾਰ ਬਹਿੰਦਾ। ਇੱਕ ਵਾਰੀ ਕਹਿੰਦਾ ਦਲੇਰੀ 'ਚ, ਜਦੋਂ ਮੰਤਰੀ ਕਹਿੰਦਾ ਲਾਮ ਲਸ਼ਕਰ ਜੀ ਆਹ ਵੱਡੀ ਗੱਡੀ ਆ, ਕਾਲੇ ਵਰਦੀ ਵਾਲੇ ਸਾਡੇ ਕੋਲੇ ਅਫਸਰ ਹੈਗੇ ਆ ਜੀ, ਡੀ ਆਈ ਜੀ ਮੇਰੀ ਰਾਖੀ ਕਰਦਾ, ਕਿੰਨੀਆਂ ਗੱਡੀਆਂ ਦਾ ਕਾਫਲਾ, ਉਹ ਫਿਰ ਐਂ ਜੇ ਮਾਰਦਾ ਖੁਸ਼ੀ ਹੈਂ। ਜਦੋਂ ਐਂ ਮਾਰਦਾ ਵੇਂਦਾ ਨਾ, ਜਦੋਂ ਰਾਤ ਨੂੰ ਵੇਂਦਾ ਨਾ ਪੈਂਦਾ, ਕਹਿੰਦਾ ਨਹੀਂ ਯਾਰ ਕੋਈ ਨਹੀਂ, ਮੇਰੇ ਕੋਲ ਗੱਲ ਕਰ, ਠੀਕ ਠੀਕ ਹੈ ਕੋਈ ਨਹੀਂ, ਰਿਹਾ ਹੋ ਜਾਂ ਤਾਂ ਮੈਨੂੰ ਕੋਈ ਨਹੀਂ। ਆਹ ਕਹਿੰਦਾ ਸੀ ਨਾ, ਆਹ ਪਿੱਛੇ ਬਿੱਲਾਂ ਤੇ ਕਹਿੰਦਾ ਸੀ ਨਾ, ਬਿੱਲਾਂ ਤੇ ਕਹਿੰਦਾ ਸੀ ਤਿੰਨ ਬਿੱਲ ਮਾਫ ਕਰ ਦਿਓ, ਉਸੇ ਸਰਕਾਰ ਸੀ, ਤਿੰਨ ਬਿੱਲ ਮਾਫ ਕਰ ਦਿਓ ਤੇ ਮੈਂ ਕਹਿੰਦਾ ਹਵਾਰਾ ਸਾਹਿਬ ਨੂੰ ਛੱਡ ਦਿਓ, ਨਾਲੇ ਬਿੱਲਾਂ ਦਾ ਹਵਾਰਾ ਸਾਹਿਬ ਨਾਲ ਕੀ ਸੰਬੰਧ ਹੈ? ਹੈਂ? ਇਸ ਕਰਕੇ ਜਦੋਂ ਇਹਦੀ ਮੂਵ ਥੱਲੇ ਜਾਂਦੀ ਹੈ, ਜਦੋਂ ਅੰਦਰੋਂ, ਉਦੋਂ ਫਿਰ ਪਿਚਕਾਰੀਆਂ ਬੜੀ ਛੇਤੀ ਮਾਰਦੇ ਆ। ਫਿਰ ਜੇ ਇਹਨਾਂ ਨੂੰ ਡਰ ਹੀ ਨਹੀਂ, ਬਿਨਾਂ ਪੁਲਿਸ ਤੋਂ ਫਿਰਨਗਾ, ਅਸੀਂ ਕਿਹੜਾ ਕੁਛ ਕਹਿੰਦੇ ਇਹਨਾਂ ਨੂੰ? ਜੇ ਡਰ ਹੀ ਨਹੀਂ ਇਹਨਾਂ ਨੂੰ, ਬਿਨਾਂ ਪੁਲਿਸ ਤੋਂ ਚੱਲਣਗਾ। ਇਸ ਕਰਕੇ ਇਹ ਹਾਥੀ ਦੇ ਦੰਦ ਖਾਣ ਨੂੰ ਹੋਰ, ਵਿਖਾਉਣ ਨੂੰ ਹੋਰ। ਕੌਮ ਸਦਾ ਚੜ੍ਹਦੀ ਕਲਾ 'ਚ, ਕੌਮ ਵੱਡੀ ਹੁੰਦੀ ਹੈ, ਬੰਦਾ ਨਹੀਂ ਵੱਡਾ ਹੁੰਦਾ, ਪਾਰਟੀ ਨਹੀਂ ਵੱਡੀ ਹੁੰਦੀ। ਕੌਮ ਨੇ ਚੜ੍ਹਦੀ ਕਲਾ 'ਚ ਰਹਿਣਾ, ਇੱਕ ਦਿਨ ਹਵਾਰਾ ਸਾਹਿਬ ਨੇ ਆਉਣਾ ਹੀ ਆਉਣਾ।
ਮਾਤਾ ਜੀ ਪੰਜਾਬ ਆ ਚੁੱਕੇ ਨੇ, ਆਪਣੇ ਪੁੱਤ ਨੂੰ ਮਿਲਣ ਦੀ ਉਮੀਦ ਆ। ਮੈਂ ਤੁਹਾਨੂੰ ਆਖਰੀ ਸਵਾਲ ਕਰਦਾ, ਆਪਣੇ ਪੁੱਤ ਨੂੰ ਮਿਲਣ ਦੀ ਆਸ ਦੇ ਵਿੱਚ ਨੇ। ਇਹ ਕਿਹਾ ਜਾ ਸਕਦਾ ਦੁਖਦ ਖਬਰ ਇਹ ਆ ਕਿ ਆਖਰੀ ਸਾਹਾਂ ਦੇ ਵਿੱਚ ਨੇ, ਕਦੇ ਵੀ ਗੁਰੂ ਮਹਾਰਾਜ ਦਾ ਬੁਲਾਵਾ ਉਹਨਾਂ ਨੂੰ ਆ ਸਕਦਾ। ਕੋਈ ਸੰਘਰਸ਼ ਕੀਤਾ ਜਾ ਸਕਦਾ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਮਾਤਾ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਪੁੱਤਰ ਨੂੰ ਮਿਲਾਉਣ ਦੇ ਲਈ ਜਾਂ ਪੈਰੋਲ ਦੇ ਲਈ ਜਾਂ ਜ਼ਮਾਨਤਾਂ ਦੇ ਲਈ ਕੋਈ ਸੰਘਰਸ਼ ਕਰ ਸਕਦੀ ਹੈ? ਕੋਈ ਗੱਲਬਾਤ ਹੋਈ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ, ਹੋਰ ਜਥੇਬੰਦਕ ਢਾਂਚੇ ਦੇ ਨਾਲ?
ਅਕਾਲੀ ਦਲ ਵਾਰਸ ਪੰਜਾਬ ਕੌਮ ਤੋਂ ਲਹਿਦਾ ਨਹੀਂ, ਇਹ ਵੀ ਇੱਕ ਕੌਮ ਦਾ ਅੰਗ ਹੈ। ਤੇ ਮੋਰਚਾ ਜਿਹੜਾ ਮੋਹਾਲੀ 'ਚ ਲੱਗਿਆ, ਉੱਥੇ ਹਰੇਕ ਪ੍ਰੋਗਰਾਮ 'ਚ ਅਸੀਂ ਨਾਲ ਹੁੰਦੇ, ਕੋਈ ਅਹਿਸਾਨ ਨਹੀਂ ਕਰਦੇ, ਸਾਡੀ ਡਿਊਟੀ ਅਸੀਂ ਨਿਭਾਉਣੇ ਆ, ਕਿਉਂਕਿ ਇਹ ਕੌਮ ਦਾ ਸਾਰਾ ਕੰਮ ਹੈ। ਜਿਵੇਂ ਕੌਮ ਕਹੂਗੀ ਅਸੀਂ ਉਹਨਾਂ ਦੇ ਨਾਲ ਸਭ ਤੋਂ ਅੱਗੇ ਹੋ ਕੇ ਚੱਲਾਂਗੇ। ਹੈਂ, ਇਹ ਪ੍ਰੋਗਰਾਮ ਉਲੀਕਿਆ ਜਾ ਸਕਦਾ, ਮੈਂ ਇੱਕ ਪ੍ਰੋਗਰਾਮ ਦੱਸ ਸਕਦਾ, ਜਦੋਂ ਸਾਡੇ ਨਾਲ ਰਾਏ ਕਰਨਗੇ ਬੈਠਾਂਗੇ ਅਸੀਂ, ਤੇ ਪ੍ਰੋਗਰਾਮ ਬਹੁਤ ਵਧੀਆ ਹੋਊਗਾ, ਪ੍ਰੋਗਰਾਮ ਉਲੀਕਿਆ ਜਾ ਸਕਦਾ ਹੈ। ਇਹਨਾਂ ਦੀਆਂ ਜਿਹੜੀਆਂ ਨਾ ਨਾਸਾਂ ਦੁਨੀਆ ਤੱਕ ਬੰਦ ਹੋ ਜਾਣਗੀਆਂ, ਦੁਨੀਆ ਤੱਕ ਨਾਸਾਂ ਇਹਨਾਂ ਦੀਆਂ ਬੰਦ ਹੋ ਜਾਣਗੀਆਂ, ਸ਼ਰਮ ਨਾਲ ਡੁੱਬ ਕੇ ਮਰ ਜਾਣਗੇ ਇਹੋ ਜਿਹਾ ਪ੍ਰੋਗਰਾਮ।
ਸੋ ਬਿਲਕੁਲ ਤੀਹ ਸਾਲ ਤੋਂ ਉੱਪਰ ਦਾ ਸਮਾਂ ਇੱਕ ਮਾਂ ਦੇ ਪੁੱਤ ਨੂੰ ਜੇਲ੍ਹਾਂ ਦੇ ਵਿੱਚ ਸਜ਼ਾ ਭੁਗਤਦੇ ਨੂੰ ਹੋ ਗਿਆ, ਜਦ ਕਿ ਕਨਸਟੀਟਿਊਸ਼ਨ ਆਫ ਇੰਡੀਆ ਦੇ ਮੁਤਾਬਕ ਉਮਰ ਕੈਦ ਦੀ ਸਜ਼ਾ ਚੌਦਾਂ ਸਾਲ ਦੀ ਹੁੰਦੀ ਆ। ਪਰ ਉਸ ਮਾਂ ਦੇ ਪੁੱਤ ਨੇ, ਉਸ ਮਾਤਾ ਨਰਿੰਦਰ ਕੌਰ ਦੇ ਪੁੱਤ ਨੇ ਤੀਹ ਸਾਲ ਤੋਂ ਵੱਧ ਦਾ ਸਮਾਂ ਜੇਲ੍ਹਾਂ ਦੇ ਵਿੱਚ ਭੁਗਤ ਲਿਆ ਤੇ ਹਾਲੇ ਵੀ ਇੱਕ ਮਾਂ ਅੰਤਿਮ ਸਾਹਾਂ ਦੇ ਉੱਪਰ ਪਈ ਆਪਣੇ ਪੁੱਤ ਨੂੰ ਇੱਕ ਗਲਵੱਕੜੀ ਪਾਉਣ ਦੀ ਜਾਂ ਉਸ ਦੇ ਸਿਰ ਦੇ ਉੱਪਰ ਪਿਆਰ ਦੇ ਨਾਲ ਹੱਥ ਰੱਖਣ ਦੇ ਲਈ ਉਡੀਕ ਰਹੀ ਆ। ਉਮੀਦ ਕਰਦੇ ਹਾਂ ਕੋਈ ਐਸਾ ਜੱਜ, ਕੋਈ ਐਸਾ ਮਿਨਿਸਟਰ ਹੋਵੇਗਾ ਜਿਹੜਾ ਕੌਮ ਦੇ ਇਸ ਜਥੇਦਾਰ ਦੀ ਆਵਾਜ਼ ਜਾਂ ਉਸ ਦੀ ਮਾਂ ਦੀ ਆਵਾਜ਼ ਸਾਡੀਆਂ ਅਦਾਲਤਾਂ ਤੱਕ ਪਹੁੰਚਾਏਗਾ ਤੇ ਤੀਹ ਸਾਲ ਤੋਂ ਉਡੀਕ ਰਿਹਾ ਇਹ ਘਰ ਆਪਣੇ ਜਗਤਾਰ ਸਿੰਘ ਦੇ ਪੈਰਾਂ ਦੀ ਛੋਹ ਨੂੰ ਪ੍ਰਾਪਤ ਕਰੇਗਾ।